Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਦੇ ਗੋਨਿਆਣਾ ਮੰਡੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ। ਪ੍ਰਾਈਵੇਟ ਬੰਦਿਆਂ ਵੱਲੋਂ ਆਪਣੇ ਖੇਤ ਦੇ ਵਿੱਚ ਕਣਕ ਸਟਾਈ ਜਾ ਰਹੀ ਹੈ ਤੇ ਅੱਗੇ ਟਰੱਕਾਂ ਦੇ ਰਾਹੀਂ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜੀ ਜਾ ਰਹੀ ਆ ਤੇ ਸਿੱਧੇ ਤੌਰ ਤੇ ਮਾਰਕੀਟ ਕਮੇਟੀ ਨੂੰ ਚੂਨਾ ਲਗਾਇਆ ਜਾ ਰਿਹਾ। ਇਸ ਨੂੰ ਲੈ ਕੇ ਮਾਰਕੀਟ ਕਮੇਟੀ ਦਾ ਕੀ ਕਹਿਣਾ, ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰਕਾਰ ਇਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਮਾਰਕੀਟ ਕਮੇਟੀ ਨੂੰ ਚੂਨਾ ਲਗਾਇਆ ਜਾ ਰਿਹਾ ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਵੇਗੀ। ਬਲਕਾਰ ਜੀ, ਇੱਕ ਸਾਡੇ ਕੋਲ ਵੀਡੀਓ ਪਹੁੰਚੀ ਆ, ਉਹ ਵੀਡੀਓ ਨਈਆਂ ਵਾਲਾ ਮਹਿਮਾ ਰੋਡ ਦੀ ਦੱਸੀ ਜਾ ਰਹੀ ਆ, ਜਿੱਥੇ ਪ੍ਰਾਈਵੇਟ ਤੌਰ ਤੇ ਕਣਕ ਵੇਚੀ ਜਾ ਰਹੀ ਆ। ਇੱਕ ਨਵੀਂ ਦਾਣਾ ਮੰਡੀ ਜਿਹੜੀ ਹੈਗੀ ਆ ਪ੍ਰਾਈਵੇਟ ਬੰਦਿਆਂ ਵੱਲੋਂ ਜਿਹੜੀ ਉੱਥੇ ਬਣਾਈ ਗਈ ਆ, ਕਣਕ ਦੀ ਢੋਆ ਢੁਆਈ ਕੀਤੀ ਜਾ ਰਹੀ ਆ, ਟਰੱਕਾਂ ਦੇ ਰਾਹੀਂ ਕਣਕ ਜਿਹੜੀ ਵੱਖ-ਵੱਖ ਸੂਬਿਆਂ ਦੇ ਵਿੱਚ ਭੇਜੀ ਜਾ ਰਹੀ ਆ। ਕੀ ਇਹ ਮਸਲਾ ਤੁਹਾਡੇ ਧਿਆਨ ਦੇ ਵਿੱਚ ਹੈ?
ਸਰ, ਉੱਥੇ ਪਹਿਲਾਂ ਇੱਕ ਹੋ ਰਹੀ ਸੀਗੀ, ਠੀਕ ਹੈ, ਤੇ ਜਿਹਦੀ ਅਸੀਂ ਮਤਲਬ ਕਿ ਫੀਸ ਭਰਾ ਲਈ ਸੀ ਉਹਨਾਂ ਤੋਂ, ਠੀਕ ਹੈ।
ਜੀ ਜੀ
ਉਸ ਤੋਂ ਬਾਅਦ ਉਹਨਾਂ ਨੇ ਬੰਦ ਕਰਤਾ ਸੀ ਕੰਮ।
ਜੀ।
ਤੇ ਅਗਰ ਹੁਣ ਦੁਬਾਰਾ ਹੋ ਰਹੀ ਹੈਗੀ ਤਾਂ ਉਹਦੀ ਕੋਈ ਗੱਲ ਨਹੀਂ, ਇਨਕੁਆਇਰੀ ਕਰਵਾ ਲੈਂਦੇ, ਅਗਰ ਹੋ ਰਹੀ ਹੈ ਤਾਂ ਜਿਹੜੀ ਬਣਦੀ ਕਾਰਵਾਈ ਹੈਗੀ ਉਹ ਕਰਵਾ ਦੇਣਗੇ।
ਜੀ। ਤੇ ਕੀ ਕੋਈ ਪ੍ਰਾਈਵੇਟ ਬੰਦਾ ਆਪਣੇ ਕਿਸੇ ਖੇਤ ਦੇ ਵਿੱਚ ਚਾਰ ਦੀਵਾਰੀ ਕਰਕੇ ਇਸ ਤਰ੍ਹਾਂ ਕਣਕ ਕਹਿੰਦਾ ਵੇਚ ਸਕਦਾ?
ਹਾਂਜੀ ਸਰ।
ਕਿਉਂਕਿ ਸਿੱਧੇ ਤੌਰ ਤੇ ਮਾਰਕੀਟ ਕਮੇਟੀ ਦੀ ਜਿਹੜੀ ਫੀਸ ਆ ਉਹਨੂੰ ਚੂਨਾ ਲਗਾਇਆ ਜਾ ਰਿਹਾ।
ਬਿਲਕੁਲ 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 ਨਹੀਂ ਵੇਚ ਸਕਦਾ ਜੀ ਉਹ ਤਾਂ ਫਿਰ ਇਸੇ ਕਰਕੇ ਤਾਂ ਉਹਨਾਂ ਨੂੰ ਮਿਲ ਕੇ ਅਸੀਂ ਪਲਾਂਟੀ ਦੇ ਨਾਲ ਜਿਹੜੀ ਫੀਸ ਆ ਉਹ ਭਰਾਈ ਸੀ ਉਹਨਾਂ ਤੋਂ।
ਕਿੰਨੀ ਫੀਸ ਭਰਾਈ ਗਈ ਸੀ ਜੇਕਰ ਉਹ ਪਹਿਲਾਂ ਜਦੋਂ ਇਸ ਤਰ੍ਹਾਂ ਕਰ ਰਹੇ ਸੀਗੇ?
ਇਸ ਲਗਭਗ ਸੱਠ ਕਿ ਪੈਂਹਠ ਹਜ਼ਾਰ ਰੁਪਇਆ ਭਰਾਇਆ ਸੀਗਾ।
ਠੀਕ ਆ ਜੀ। ਤੇ ਕੋਈ ਤੁਸੀਂ ਸਾਨੂੰ ਡਾਟਾ ਦੇ ਸਕਦੇ ਹੋ ਕਿ ਪਰ ਗੱਟਾ ਮਾਰਕੀਟ ਕਮੇਟੀ ਦੀ ਫੀਸ ਕਿੰਨੀ ਬਣਦੀ ਹੈ?
ਹਾਂਜੀ ਸਰ, ਛੇ ਪਰਸੈਂਟ ਹੁੰਦੀ ਹੈ ਜੀ।
ਜੀ, ਤਾਂ ਜੇਕਰ ਰੁਪਈਆਂ ਦੇ ਵਿੱਚ ਆਪਾਂ ਗੱਲਬਾਤ ਕਰੀਏ,
ਅਗਰ ਪ੍ਰਾਈਵੇਟ ਬੰਦਾ ਖਰੀਦਦਾ ਹੈਗਾ ਤਾਂ ਛੇ ਪਰਸੈਂਟ ਮਤਲਬ ਕਿ ਇਹਦੀ ਮਾਰਕੀਟ ਕਮੇਟੀ ਦੀ ਫੀਸ ਹੈ ਜੀ।
ਪਰ ਗੱਟਾ ਕਿੰਨੀ ਕੋਸਟ ਕਰਦਾ ਜੀ ਆਪਾਂ ਨੂੰ ਇਹ?
ਪਰ ਘੰਟਾ ਤੁਸੀਂ ਸਰ ਕੱਢ ਲਓ ਛੇ ਪਰਸੈਂਟ ਦਾ ਜੀ।
ਤਕਰੀਬਨ ਇੱਕ ਸੌ ਪੱਚੀ ਤੀਹ ਰੁਪਏ ਬਣਦੇ।
ਚੌਵੀ, ਹਾਂਜੀ, ਕਿਉਂਕਿ ਚੌਵੀ ਸੌ ਪੱਚੀ ਰੁਪਏ ਹੈਗਾ ਸਰਕਾਰੀ ਰੇਟ ਹੈਗਾ।
ਤੇ ਜੀ, ਜਿਸ ਤਰ੍ਹਾਂ ਸਾਡੇ ਕੋਲ ਜਾਣਕਾਰੀ ਆਈ ਹੈ ਕਿ ਹਜੇ ਵੀ ਉੱਥੇ ਕੰਮ ਚੱਲ ਰਿਹਾ, ਇਸ ਤੋਂ ਪਹਿਲਾਂ ਵੀ ਚੱਲ ਰਿਹਾ ਸੀ, ਤਕਰੀਬਨ ਤਿੰਨ ਤਿੰਨ ਜਿਹੜੇ ਘੋੜੇ ਟਰਾਲੇ ਹੈਗੇ ਉਹ ਉੱਥੇ ਜਾਂਦੇ ਹੈਗੇ ਆ।
ਹਾਂ, ਬਸ ਲਗਭਗ।
ਤੁਹਾਨੂੰ ਲੱਗਦਾ ਕਿ ਸੱਠ ਹਜ਼ਾਰ ਰੁਪਈਆ ਜਿਹੜਾ ਉਹ ਕਾਫੀ ਹੈਗਾ ਸੀਗਾ ਜੁਰਮਾਨੇ ਦੇ ਲਈ, ਕਿ ਸੱਠ ਹਜ਼ਾਰ ਰੁਪਈਆ ਜੁਰਮਾਨਾ ਹੋ ਗਿਆ?
ਨਹੀਂ ਸਰ, ਉਦੋਂ ਜਦੋਂ ਸਰ ਜਦੋਂ ਮਤਲਬ ਕਿ ਵੀ ਅਸੀਂ ਸਾਡੇ ਕੋਲੇ ਉਹਦੀ ਇਨਫੋਰਮੇਸ਼ਨ ਆਈ ਸੀਗੀ ਹੈ ਨਾ, ਤਾਂ ਲਗਭਗ ਉਹਦੇ ਕੋਲੇ ਉਨੀ ਕੁ ਕਣਕ ਸੀਗੀ ਜਿੰਨੀ ਕੁ ਉਹਨੇ ਖਰੀਦੀ ਹੋਈ ਸੀਗੀ, ਠੀਕ ਹੈ।
ਜੀ ਜੀ।
ਉਸ ਹਿਸਾਬ ਨਾਲ ਉਹਦੇ ਤੋਲ ਵਗੈਰਾ ਜਿੱਦਾਂ ਸਾਰਾ ਲਾ ਕੇ ਹਿਸਾਬ ਕਿਤਾਬ ਉਹਦੀ ਪ੍ਰੋਪਰ ਪੂਰੀ ਫੀਸ ਹੈ ਜਿਹੜੀ ਉਹ ਵਿਦ ਪਲੰਟੀ ਉਹ ਭਰਾ ਲਈ ਸੀਗੀ।
ਪਰ ਜਿਹੜੀ ਹੁਣ ਸਾਡੇ ਕੋਲ ਵੀਡੀਓ ਆਈ ਹੈ ਉੱਥੇ ਲੱਗਦਾ ਕਿ ਇੱਕ ਨਵੀਂ ਦਾਣਾ ਮੰਡੀ ਬਣੀ ਹੁੰਦੀ ਆ ਉੱਥੇ।
ਹਾਂਜੀ ਸਰ, ਕੋਈ ਗੱਲ ਨਹੀਂ ਸਰ, ਉਹ ਅੱਜ ਹੀ ਆਪਾਂ ਇਨਕੁਆਇਰੀ ਕਰਵਾ ਕੇ ਉਹਦੀ ਤੇ ਜੋ ਵੀ ਉਹਦੀ ਬਣਦੀ ਕਾਰਵਾਈ ਆਪਾਂ ਕਰਵਾ ਦਿੰਦੇ, ਕੋਈ ਗੱਲ ਨਹੀਂ।
ਇਹਦੇ ਵਿੱਚ ਜੁਰਮਾਨਾ ਹੀ ਕਾਫੀ ਹੋਊਗਾ ਜਾਂ ਕੋਈ ਫਿਰ ਮਾਰਕੀਟ ਕਮੇਟੀ ਉਸ ਜਗ੍ਹਾ ਨੂੰ ਆਪਣੇ ਅੰਡਰ ਲਊਗੀ ਕਣਕ ਨੂੰ?
ਸਰ ਉਹ ਤਾਂ ਸਰ ਉਹ ਤਾਂ ਅਕੋਰਡਿੰਗ ਟੂ ਜੋ ਵੀ ਲਾਅ ਦੇ ਵਿੱਚ ਹੋਇਆ ਹਨਾ, ਐਕਟ ਦੇ ਵਿੱਚ ਹੋਇਆ, ਉਸੇ ਤਰ੍ਹਾਂ ਜਿੱਦਾਂ ਵੀ ਐਕਟ ਦੇ ਵਿੱਚ ਹੋਇਆ ਉਹ ਉਦਾਂ ਹੀ ਬਣਦੀ ਕਾਰਵਾਈ ਜਿਹੜੀ ਉਹ ਕਰਵਾਈ ਕਰਵਾ ਦਾਂਗੇ ਸਰ।
ਇਸ ਤਰ੍ਹਾਂ ਦੇ? ਜੀ, ਕੋਈ ਸਜ਼ਾ ਦਾ ਪ੍ਰਾਵਧਾਨ ਵੀ ਹੈ ਇਸ ਦੇ ਵਿੱਚ ਕਿ ਨਹੀਂ?
ਨਹੀਂ ਸਰ, ਉਹ ਤਾਂ ਮੈਂ ਮੈਂ ਕਹਿੰਦਾ ਵੀ ਕਿਉਂਕਿ ਲੀਗਲੀ ਕਾਰਵਾਈ ਹੈ ਨਾ, ਤੇ ਉਹ ਜੋ ਵੀ ਐਕਟ ਦੇ ਵਿੱਚ ਜੋ ਹੋਇਆ, ਜੋ ਪ੍ਰੋਵੀਜ਼ਨ ਹੋਈ ਉਹਦੇ ਵਿੱਚ ਸਜ਼ਾ ਦੀ ਹੈ ਜਾਂ ਮਤਲਬ ਕਿ ਵੀ ਹੈਗੀ ਆਪਣੀ ਦੀ ਜੁਰਮਾਨੇ ਦੀ ਹੈਗੀ, ਤੇ ਉਸੇ ਤਰ੍ਹਾਂ ਜੋ ਵੀ ਐਕਟ ਦੇ ਅਕੋਰਡਿੰਗ ਜੋ ਲੀਗਲੀ ਕਾਰਵਾਈ ਉਹ ਕਰਾਂਗੇ ਆਪਾਂ ਜੀ।
ਜੀ, ਦੂਸਰੇ ਪਾਸੇ ਜਿਵੇਂ ਅਸੀਂ ਦੇਖ ਰਹੇ ਹਾਂ, ਸਾਡੇ ਕੋਲ ਜਿਹੜੀਆਂ ਵੀਡੀਓ ਪਹੁੰਚੀਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉੱਥੇ ਇਹ ਲੱਗਦਾ ਕਿ ਇੱਕ ਨਵੀਂ ਮੰਡੀ ਬਣੀ ਹੁੰਦੀ ਆ।
ਹਾਂਜੀ ਸਰ।
ਜੇਕਰ ਵਾਕਈ ਹੁਣ ਉੱਥੇ ਉਸ ਤਰ੍ਹਾਂ ਦਾ ਹੋ ਰਿਹਾ ਤੇ ਉਸ ਤੋਂ ਬਾਅਦ ਫਿਰ ਮਾਰਕੀਟ ਕਮੇਟੀ ਕਿਸ ਤਰ੍ਹਾਂ ਕੈਲਕੂਲੇਟ ਕਰੂਗੀ ਕਿ ਕਿੰਨੀ ਕਣਕ ਉਹਨਾਂ ਨੇ ਵੇਚੀ ਹੈਗੀ ਆ?
ਹਾਂਜੀ ਹਾਂਜੀ
ਕਿਉਂਕਿ ਉੱਥੇ ਅਮੂਮਨ ਹਰ ਰੋਜ਼ ਦੋ ਤਿੰਨ ਜਿਹੜੇ ਟਰਾਲੇ ਹੈਗੇ ਉਹ ਜਾਂਦੇ ਹੈਗੇ ਆ, ਫਿਰ ਉਹਦਾ ਰਿਕਾਰਡ ਕਿੱਥੋਂ ਲਿਆਉਂਗੇ ਤੁਸੀਂ ਜਾਂ ਫਿਰ ਕਿਸ ਤਰ੍ਹਾਂ ਕੀਤਾ ਜਾਊਗਾ? ਕਿਉਂਕਿ ਜੇਕਰ ਉਹਨਾਂ ਨੇ ਤਿੰਨ ਘੋੜੇ ਟਰਾਲੇ ਭੇਜੇ ਹੋਏ ਤਾਂ ਰਿਕਾਰਡ ਦੇ ਵਿੱਚ ਇੱਕ ਬੋਲਦਾ ਹੋਇਆ, ਤਾਂ ਫਿਰ ਉਹ ਜਿਹੜੀ ਭਰਪਾਈ ਕਿਵੇਂ ਕਰੋਗੇ?
ਸਰ, ਅਕਸਰ ਉਹਨਾਂ ਕੋਲੇ ਵੀ ਤਾਂ ਕੋਈ ਡਾਕੂਮੈਂਟ ਹੋਊ, ਕਿਉਂਕਿ ਆਪਦੇ ਕੋਲੇ ਕੋਈ ਲਿਖਤ ਪੜ੍ਹਤ ਕਰਦੇ ਹੀ ਹੋਣਗੇ ਨਹੀਂ ਹਨਾ।
ਜੀ।
ਉਹਨਾਂ ਦਾ ਮੈਂ ਸੈਕਟਰੀ ਸਾਹਿਬ ਨੂੰ ਕਹਿ ਤਾ ਸੀਗਾ, ਠੀਕ ਹੈ, ਉਹ ਗਏ ਹੋਏ ਹੈਗੇ, ਜਿੱਦਾਂ ਵੀ ਉਹਨਾਂ ਦੇ ਮਤਲਬ ਕਿ ਧਿਆਨ 'ਚ ਜਿਹੜੀ ਵੀ ਜਿਹੜੀ ਚੀਜ਼ ਆਉਂਦੀ ਹੈ ਆਪਣੇ ਅੰਡਰ ਸਿਸਟਮ ਆਉਂਦਾ ਹੈ ਨਾ, ਤੇ ਉਹ ਸਾਰਾ ਆਪਾਂ ਜ਼ਬਤ ਕਰਾਂਗੇ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।